ਅ, ਥਿੰਦ ਮੀਡੀਆ ਪਬਲੀਕੇਸ਼ਨ, ਅ, ਸਤਪਾਲ ਥਿੰਦ ਵੀ ਸਾਡੇ ਨਾਲ ਮੌਜੂਦ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਪਾਲ, ਅ, ਟੀਮ ਦਾ ਕਿੰਨਾ ਕੁ ਯੋਗਦਾਨ ਰਿਹਾ, ਕਿੰਨਾ ਕੁ ਵੱਡਾ ਸੁਨੇਹਾ ਇਹ ਲੋਕਾਂ ਦੇ ਵਿੱਚ ਜਾਊਗਾ? ਆਪਾਂ ਪ੍ਰੈਕਟੀਕਲ ਵੀ ਅ, ਪੱਤਰਕਾਰਤਾ ਦੇ ਵਿੱਚ ਵੀ ਇਹ ਚੀਜ਼ ਨੂੰ ਪ੍ਰਮੋਟ ਕਿਤੇ ਨਾ ਕਿਤੇ ਕਰਦੇ ਵੀ ਨਸ਼ਾ ਰੋਕਣਾ ਚਾਹੀਦਾ। ਕੀ ਸੁਨੇਹਾ ਇਸ ਗਾਣੇ ਦੇ ਰਾਹੀਂ?
ਸੁੱਖ, ਜਦੋਂ ਇਹ ਗੀਤ ਸਾਰਾ ਲੋਕ ਦੇਖਣਗੇ, ਵੀਡੀਓ ਦੇਖਣਗੇ, ਸਭ ਤੋਂ ਵੱਡੀ ਗੱਲ ਹੈ ਟੀਮ GURUHARSAHAI LIVE team, ਆਵਾਜ਼ੇ ਪੰਜਾਬ ਟੀਮ। ਜਦੋਂ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹੈਗੇ ਆ, ਆਪਾਂ ਦੇਖਦੇ ਹਾਂ ਹੱਥ ਦੇ ਵਿੱਚ ਸਰਿੰਜ ਲੱਗੀ ਹੋਈ ਹੈ। ਰਿਐਲਿਟੀ ਆਪਾਂ ਦੇਖੀ ਹੈ ਪਿੰਡਾਂ ਦੇ ਵਿੱਚ, ਆਪਾਂ ਖਬਰਾਂ ਕੀਤੀਆਂ, ਮੌਕੇ ਤੇ ਜਾ ਕੇ ਦੇਖਿਆ, ਉਹ ਸੀਨ ਦਿਮਾਗ ਦੇ ਵਿੱਚ ਆ ਗਿਆ ਵੀ ਇਦਾਂ ਦਾ ਗੀਤ ਹੋਣਾ ਚਾਹੀਦਾ ਹੈ। ਜਿਹੜੀ ਸ਼ਿੰਦੇ ਹੋਰੀ ਗੱਲ ਕਹਿ ਕੇ ਹਟੇ ਗਿਆ, ਭੈਣ ਰੱਖੜੀ ਬੰਨ੍ਹ ਰਹੀ, ਉਸ ਦਿਨ ਉਹਦੇ ਭਰਾ ਦੀ ਮੌਤ ਹੁੰਦੀ ਹੈ। ਤੁਹਾਡੇ ਨਾਲ ਵੀ ਕਈ ਇਸ ਤਰ੍ਹਾਂ ਦੇ ਹੋਏ ਆ, ਤੁਸੀਂ ਵੀ ਖਬਰਾਂ ਕੀਤੀਆਂ, ਅਸੀਂ ਵੀ ਕੀਤੀਆਂ। ਪੂਰੀ ਟੀਮ ਨਾਲ ਇਹ ਗੱਲ ਨੂੰ ਡਿਸਕਸ ਕੀਤਾ ਗਿਆ, ਛਿੰਦਾ ਭਾਈ ਨਾਲ ਗੱਲਬਾਤ ਕੀਤੀ, ਬਿੰਦਰ ਹੋਰਾਂ ਨੇ ਲਿਖਿਆ, ਸੰਗੀਤ ਦਿੱਤਾ ਸ਼ਾਹਰੁਖ ਹੋਰਾਂ ਨੇ। ਵੀਡੀਓ ਜਿਹੜਾ ਫਿਲਮਾਂਕਣ ਹੋਇਆ ਪੂਰਾ GURUHARSAHAI LIVE team ਦਾ, ਆਵਾਜ਼ੇ ਪੰਜਾਬ ਦੀ ਪੂਰੀ ਟੀਮ ਜਿਹੜੀ ਸੀ ਇਹਦੇ 'ਚ ਲੱਗੀ ਰਹੀ ਤੇ ਪੂਰੀ ਟੀਮ ਨੇ ਕੰਮ ਕੀਤਾ ਵਧੀਆ ਤਰੀਕੇ ਨਾਲ। ਵੀ ਇੱਕ ਸੁਨੇਹਾ ਇਹ ਜਾਣਾ ਚਾਹੀਦਾ ਹੈ, ਚਿੱਟਾ ਚਿੱਟਾ ਹੈ ਕੀ, ਚਿੱਟੇ ਨਾਲ ਜਦੋਂ ਨੌਜਵਾਨ ਚਿੱਟੇ 'ਚ ਲੱਗੇ ਹੋਏ ਆ, ਡੀਐਸਪੀ ਅਤੁਲ ਸੋਨੀ ਹੋਰਾਂ ਦੀ ਉੱਥੇ ਐਂਟਰੀ ਹੁੰਦੀ ਆ, ਉਹਨੂੰ ਫੜ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਉਹ ਨੌਜਵਾਨ ਉਹ ਲਗਾਤਾਰ ਸੈਮੀਨਾਰ ਲਗਾ ਰਿਹਾ, ਰੁੱਖ ਲਗਾਏ ਆ। ਪਿਛਲੇ ਦਿਨਾਂ 'ਚ ਅਸੀਂ ਦਸ ਹਜ਼ਾਰ ਪੌਦਾ ਲਾਤਾ GURUHARSAHAI LIVE team, ਅਸੀਂ ਉਹਨਾਂ ਦਾ ਸਹਿਯੋਗ ਲਿਆ। ਉਹ ਜਿਹੜੇ ਕੰਮ ਅਸੀਂ ਪ੍ਰੈਕਟੀਕਲ ਕੀਤੇ ਜਾਂ ਦੇਖੇ, ਉਹ ਚੀਜ਼ ਤੋਂ ਹੀ ਸਟੋਰੀ ਤਿਆਰ ਹੋ ਗਈ। ਸਟੋਰੀ ਇਸ ਜਿਹੀ ਤਿਆਰ ਹੋਈ, ਮੈਂ ਕਹਿੰਦਾ ਜਦੋਂ ਸੀਨ ਆਉਂਦਾ ਹੈਗਾ, ਮਾਂ ਦਾ ਪੁੱਤ ਛੋਟਾ ਜਦੋਂ ਚਿੱਟਾ ਲਾ ਕੇ ਆਉਂਦਾ, ਉਹਨੂੰ ਯਾਦ ਆਉਂਦੀ ਹੈ, ਪਿਛਲੀ ਯਾਦ ਆਉਂਦੀ ਵੀ ਮੇਰਾ ਪੁੱਤ ਜਦੋਂ ਛੋਟਾ ਸੀ ਮੇਰੇ ਕੋਲ ਚੂਰੀਆ ਖਾਂਦਾ ਸੀ, ਚੂਰਮਾ ਚੂਰਮਾ ਖਾਂਦਾ ਸੀ, ਅੱਜ ਮੇਰਾ ਪੁੱਤ ਚਿੱਟਾ ਖਾ ਰਿਹਾ। ਤੇ ਉਹ ਮਾਂ ਦੀ ਜਿਹੜਾ ਦੁੱਖ ਹੈਗਾ, ਮੈਂ ਕਹਿੰਦਾ ਇਹ ਗੀਤ ਨੂੰ ਜਦੋਂ ਮਾਵਾਂ ਦੇਖਣਗੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਇਹ ਹੋਇਆ, ਅੱਖਾਂ ਤੇ ਹੰਝੂ ਜ਼ਰੂਰ ਆਉਣਗੇ ਜਿਹੜਾ ਬੰਦਾ ਇਹਨੂੰ ਦੇਖੂਗਾ। ਪਰ ਇੱਕ ਸੁਨੇਹਾ ਜਿਹੜਾ ਅਸੀਂ ਦੇਣਾ ਚਾਹੁੰਦੇ ਹੈਗੇ ਆ ਵੀ ਪੁਲਿਸ ਮੂਲ ਧਾਰਾ ਦੇ ਵਿੱਚ ਅਤੁਲ ਸੋਨੀ ਵਾਰੀ ਉਸ ਮੁੰਡਿਆਂ ਨੂੰ ਵਾਪਸ ਲੈ ਆਉਂਦੇ ਆ। ਇੱਕ ਸੈਮੀਨਾਰ ਹੋ ਰਿਹਾ ਨਸ਼ਿਆਂ ਖਿਲਾਫ, ਉੱਥੇ ਖਾੜਾ ਲੱਗਿਆ ਹੋਇਆ ਛਿੰਦਾ ਸ਼ੌਂਕੀ ਹੋਰਾਂ ਦਾ, ਉਹ ਵਾਪਸ ਆਉਂਦੇ ਆ, ਉੱਥੇ ਮੂਲ ਧਾਰਾ 'ਚ ਵਾਪਸ ਆ ਜਾਂਦੇ ਵੀ ਅਸੀਂ ਅੱਜ ਤੋਂ ਬਾਅਦ ਚਿੱਟਾ ਵੇਚਣਾ ਵੀ ਬੰਦ ਕਰਤਾ, ਚਿੱਟਾ ਵਰਤਣਾ ਵੀ ਬੰਦ। ਇੱਕ ਵੱਡਾ ਮੈਸੇਜ ਜਿਹੜਾ, ਇੱਕ ਵੱਡਾ ਸੁਨੇਹਾ ਜਾਊਗਾ ਤੇ ਲੋਕਾਂ ਨੂੰ ਇਹੀ ਅਪੀਲ ਹੈਗੀ ਹੈ, ਇਹ ਘਰ ਘਰ ਜਿਹੜਾ ਚਿੱਟਾ ਪਹੁੰਚ ਚੁੱਕਿਆ, ਅਵੇਅਰ ਕੀਤਾ ਜਾ ਰਿਹਾ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਚਿੱਟਾ ਜ਼ਿੰਦਗੀ ਖਰਾਬ ਕਰ ਸਕਦਾ, ਪਰ ਜਿਹੜੇ ਚਿੱਟੇ 'ਚ ਗਏ ਆ ਉਹਨਾਂ ਨੂੰ ਸੁਧਾਰਿਆ ਕਿਵੇਂ ਜਾ ਸਕਦਾ, ਉਹ ਇੱਕ ਵੱਡਾ ਰੋਲ ਕਰਦੇ ਅਤੁਲ ਸੋਨੀ ਹੋਰੀ ਦਿਖਾਈ ਦੇ ਰਿਹਾ। ਪੂਰੀ ਟੀਮ, ਛਿੰਦੇ ਹੋਰਾਂ ਨੇ ਬਹੁਤ ਵਧੀਆ ਅੰਦਾਜ਼ ਕਰਾਇਆ, ਬਿੰਦਰ ਹੋਰਾਂ ਨੇ ਕਲਮਬੰਦ ਕੀਤਾ, ਸ਼ਾਹਰੁਖ ਹੋਰਾਂ ਨੇ ਮਿਊਜ਼ਿਕ ਦੇਤਾ, ਆਪਣੀ ਰਲ ਮਿਲ ਟੀਮ ਨੇ ਇਹਦਾ ਵੀਡੀਓਗ੍ਰਾਫੀ ਕੀਤੀ, ਐਡੀਟਿੰਗ ਹੋਈ, ਸਭ ਕੁਝ ਹੋਇਆ। ਅੱਜ ਉਹ ਸੁਭਾਗਾ ਦਿਨ ਹੈਗਾ, ਪ੍ਰੈਸ ਕਲੱਬ ਦੇ ਵਿੱਚ ਅਸੀਂ ਰਿਲੀਜ਼ ਕਰ ਰਹੇ ਹਾਂ, ਕਿਉਂਕਿ ਪ੍ਰੈਸ ਨਾਲ ਰਿਲੇਟਡ ਜੁੜਿਆ ਹੀ ਇਹ ਮਾਮਲਾ, ਕਿਉਂਕਿ ਪੁਲਿਸ ਤੇ ਪ੍ਰੈਸ ਦਾ ਤਾਲਮੇਲ, ਤਿੰਨ ਪੱਪੇ ਆ ਕਹਿੰਦੇ ਪੰਜਾਬ ਦੇ ਵਿੱਚ, ਪੁਲਿਸ ਪੰਜਾਬ, ਪੰਜਾਬ ਪੁਲਿਸ, ਰਾਜਨੀਤਿਕ ਤੇ ਪੋਲਿਟਿਕਸ ਕਹਿ ਦਿੰਦੇ ਆ ਤੇ ਪੱਤਰਕਾਰ ਕਹਿ ਦਿੰਦੇ ਆ, ਪਰ ਤਿੰਨੇ ਇਕੱਠੇ ਨਹੀਂ ਹੁੰਦੇ। ਪਰ ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਜੇਕਰ ਤਿੰਨੇ ਇਕੱਠੇ ਹੋ ਜਾਣ, ਚਿੱਟਾ ਕੀ ਚਿੱਟੇ ਤੋਂ ਵੱਡੀਆਂ ਜਿਹੜੇ ਨਸ਼ੇ ਨੇ ਉਹ ਵੀ ਖਤਮ ਹੋ ਸਕਦੇ ਆ, ਪਰ ਹੁੰਦੇ ਨਹੀਂ। ਇੱਕ ਮੈਸੇਜ, ਇੱਕ ਸੁਨੇਹਾ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਆ, ਲੋਕਾਂ ਦਾ ਪਿਆਰ ਮਿਲੂਗਾ, ਕਿਉਂਕਿ ਲੋਕਾਂ ਦੇ ਪਿੰਡਾਂ ਦੇ ਵਿੱਚ ਆਪਾਂ ਨੂੰ ਫੋਨ ਆਉਂਦੇ ਆ ਬਈ ਸਾਡੀ ਫਲਾਣੀ ਗੋਠ ਤੇ ਚਿੱਟਾ ਵਿਕਦਾ।
ਪੱਤਰਕਾਰਾਂ ਨੂੰ ਪਤਾ ਹੁੰਦਾ, ਹਾਲੇ ਤੱਕ ਪੁਲਿਸ ਵਾਲਿਆਂ ਨੂੰ ਵੀ ਪਤਾ ਹੋਊਗਾ, ਪਰ ਆਪਣੇ ਕੋਲ ਖਬਰ ਪਹਿਲਾਂ ਆ ਜਾਂਦੀ। ਇਸ ਕਰਕੇ ਇਸ ਗੀਤ ਨੂੰ ਫਿਲਮਾਇਆ ਗਿਆ ਵੀ ਲੋਕਾਂ ਤੱਕ ਜਿਹੜਾ ਦੁੱਖੜਾ ਹੈਗਾ, ਪੰਜਾਬ ਦੇ ਹਾਲਾਤ ਕੀ ਹੋ ਗਏ। ਸੁਨੇਹਾ ਸ਼ਿੰਦੇ ਹੋਰਾਂ ਨੇ ਪਹਿਲਾਂ ਵੀ ਦਿੱਤਾ ਸੀ, ਝੋਨਾ ਲਾਣਾ ਛੱਡ ਦੇਣਾ ਚ ਪਾਣੀ ਬਚਾ ਲਓ। ਅੱਜ ਅਸੀਂ ਇਸ ਗਾਣੇ ਦੇ ਵਿੱਚ ਸ਼ਿੰਦੇ ਹੋਰਾਂ ਦੇ ਬੋਲ ਨੇ, ਰੁੱਖ ਬਚਾ ਲਓ, ਮਾਵਾਂ ਦੀ ਕੁੱਖ ਬਚਾ ਲਓ, ਤੇ ਰੁੱਖ ਵੀ ਲਗਾਉਂਦੇ ਦਿਖਾਈ ਦੇ ਰਹੇ ਆ ਤੇ ਮਾਵਾਂ ਦੇ ਕੁੱਖਾਂ 'ਚ ਤਾਂ ਆਪਾਂ ਨੂੰ ਪਤਾ ਹੀ ਹੈ ਕੀ ਹੋ ਰਿਹਾ।
ਬਿਲਕੁਲ, ਇਹ ਅ, ਗਾਣਾ ਰਿਐਲਿਟੀ ਬੇਸ ਆ। ਇਹ ਰੀਅਲ ਦੇ ਵਿੱਚ ਪੰਜਾਬ ਦੇ ਵਿੱਚ ਇਹ ਘਟਨਾ ਵਾਪਰ ਰਹੀਆਂ ਨੇ। ਮਾਵਾਂ ਦੇ ਪੁੱਤ ਉਹਨਾਂ ਦੀ ਅੱਖਾਂ ਦੇ ਸਾਹਮਣੇ ਬਾਹਾਂ ਦੇ ਵਿੱਚ, ਲੱਤਾਂ ਦੇ ਵਿੱਚ ਸਰਿੰਜਾਂ ਲੱਗੀਆਂ ਉਹਨਾਂ ਦੀਆਂ ਮੌਤਾਂ ਹੁੰਦੀਆਂ ਨੇ। ਭੈਣਾਂ ਦੇ ਭਰਾ ਭੈਣਾਂ ਦੇ ਸਾਹਮਣੇ ਮਰਦੇ ਨਜ਼ਰ ਆ ਰਹੇ ਨੇ। ਇਸ ਪੰਜਾਬ ਦੇ ਵਿੱਚ ਜੋ ਅੱਜ ਦੀ ਘੜੀ ਹਾਲਾਤ ਨੇ, ਕਿਤੇ ਨਾ ਕਿਤੇ ਅਵੇਅਰਨੈਸ ਫੈਲਾਉਣ ਦੇ ਲਈ ਸਕੂਲਾਂ ਦੇ ਵਿੱਚ ਵੀ, ਪੁਲਿਸ ਵੀ, ਸਿਵਲ ਵੀ, ਹਰ ਕੋਈ ਅਵੇਅਰਨੈਸ ਫੈਲਾਉਣ ਦੇ ਲਈ ਲੱਗਾ ਕਿ ਚਿੱਟੇ ਨੂੰ ਬੰਦ ਕਰੋ। ਇਸੇ ਤਹਿਤ ਹੀ ਪੱਤਰਕਾਰ ਔਰ ਸਿੰਗਰ, ਇਹਨਾਂ ਸਾਰਿਆਂ ਦੀ ਟੀਮ ਨੇ ਇਹ ਗਾਣਾ ਰਿਲੀਜ਼ ਕਰਤਾ, ਜਿਸ ਦਾ ਨਾਮ ਦੇ ਦਿੱਤਾ ਚਿੱਟਾ, ਔਰ ਕਹਾਣੀ ਵੀ ਚਿੱਟੇ ਨਾਲ ਮਰਨ ਵਾਲੇ ਵਿਅਕਤੀ ਦੀ ਦਿਖਾਈ, ਔਰ ਨਾਲ ਇਹਦੇ ਚ ਦਿਖਾਇਆ ਗਿਆ ਕਿ ਜਿਹੜਾ ਸਮਗਲਰ ਚਿੱਟਾ ਵੇਚਦਾ ਹੈ ਉਹ ਕਿਵੇਂ ਲੱਗਦਾ ਹੈ, ਔਰ ਉਸ ਤੋਂ ਬਾਅਦ ਉਹਨੂੰ ਸੁਧਰਨ ਦਾ ਮੌਕਾ ਵੀ ਇਸ ਗਾਣੇ ਦੇ ਵਿੱਚ ਦਿੱਤਾ ਗਿਆ। ਇਹ ਪੂਰੇ ਗਾਣੇ ਨੂੰ YouTube ਤੇ ਤੁਸੀਂ ਸਰਚ ਕਰ ਸਕਦੇ ਹੋ, ਦੇਖ ਸਕਦੇ ਹੋ, ਔਰ ਸ਼ੇਅਰਿੰਗ ਵੱਧ ਤੋਂ ਵੱਧ ਕਰੋ ਤਾਂ ਜੋ ਹਰੇਕ ਘਰ ਤੱਕ ਇਹ ਗਾਣਾ ਪਹੁੰਚੇ, ਹਰੇਕ ਮਾਂ, ਭੈਣ, ਬੱਚੇ, ਹਰ ਇੱਕ ਕੋਈ ਦੇਖੇ ਕਿ ਆਉਣ ਵਾਲੇ ਸਮੇਂ 'ਚ ਇਹ ਭੈੜੀ ਲਾਮਤ ਜਿਹੜੀ ਆ ਇਹ ਉਹਨਾਂ ਦੇ ਘਰ 'ਚ ਨਾ ਵੜੇ, ਪਹਿਲਾਂ ਹੀ ਅਵੇਅਰ ਹੋਣ, ਕਿਉਂਕਿ ਜੋ ਫਿਊਚਰ ਦੇ ਵਿੱਚ ਚਿੱਟੇ ਵਾਲਿਆਂ ਦੀ ਜ਼ਿੰਦਗੀ ਗਰਕ ਹੁੰਦੀ ਆ, ਉਹ ਗਾਣੇ 'ਚ ਪਹਿਲਾਂ ਹੀ ਰਿਐਲਿਟੀ ਦਿਖਾਤੀ ਕਿ ਬੱਚੇ ਅੱਜ ਤੋਂ ਹੀ ਦੇਖਣ ਔਰ ਇਸ ਦਲਦਲ ਦੇ ਵਿੱਚ ਨਾ ਫਸਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁਖ।